Agam Punjabi channel ਦੇਖ ਰਹੇ ਸਾਰੇ ਹੀ ਮੇਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਸ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਪਹਿਲਾਂ ਮੇਰੀਆਂ ਗੱਲਾਂ ਸੁਣ ਲੈਣਾ, ਦੇਖ ਲੈਣਾ, ਚੰਗੀਆਂ ਲੱਗਣ ਤਾਂ ਮੇਰੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹੋਵਾਂਗਾ ਤੇ ਨਾਲ ਦੀ ਨਾਲ ਹੀ ਬੈਲ ਆਈਕਨ ਨੂੰ ਦਬਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹੋਵਾਂਗਾ। ਇੱਕ ਵਾਰ ਇੱਕ ਟਾਪੂ ਤੇ ਛੋਟੀ ਜਿਹੀ ਝੌਂਪੜੀ ਪਾ ਕੇ ਇੱਕ ਬਜ਼ੁਰਗ ਆਦਮੀ ਤੇ ਔਰਤ ਰਹਿੰਦੇ ਸਨ। ਉਹ ਸਮੁੰਦਰ ਵਿੱਚੋਂ ਮੱਛੀਆਂ ਫੜਨ ਦਾ ਕੰਮ ਕਰਦੇ ਸਨ। ਜਿੰਨੀਆਂ ਮੱਛੀਆਂ ਫੜ ਲੈਂਦੇ ਸਨ ਜਾਂ ਜੋ ਕੁਝ ਉਸ ਬਜ਼ੁਰਗ ਨੂੰ ਮਿਲ ਜਾਂਦਾ ਸੀ, ਉਸ ਨਾਲ ਮਸਾਂ ਉਹਨਾਂ ਦਾ ਗੁਜ਼ਾਰਾ ਹੁੰਦਾ ਸੀ। ਇੱਕ ਦਿਨ ਬਜ਼ੁਰਗ ਆਦਮੀ ਨੇ ਸਮੁੰਦਰ ਵਿੱਚ ਜਾਲ ਸੁੱਟਿਆ ਅਤੇ ਜਦੋਂ ਜਾਲ ਨੂੰ ਖਿੱਚਣ ਲੱਗਿਆ ਤਾਂ ਉਹ ਬਹੁਤ ਭਾਰਾ ਲੱਗਿਆ ਤੇ ਉਸਨੇ ਬੜੀ ਹੀ ਮੁਸ਼ਕਿਲ ਨਾਲ ਜਾਲ ਨੂੰ ਸਮੁੰਦਰ ਵਿੱਚੋਂ ਖਿੱਚਿਆ। ਇਸ ਵਾਰ ਇੱਕ ਛੋਟੀ ਜਿਹੀ ਸੁਨਹਿਰੀ ਮੱਛੀ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ, ਪਰ ਇਹ ਮੱਛੀ ਸਧਾਰਨ ਨਹੀਂ ਸੀ। ਇਸ ਸੁਨਹਿਰੀ ਮੱਛੀ ਨੇ ਮਨੁੱਖੀ ਆਵਾਜ਼ ਵਿੱਚ ਆਖਣ ਲੱਗੀ ਕਿ ਹੇ ਬਜ਼ੁਰਗ ਆਦਮੀ, ਮੈਨੂੰ ਕਿਤੇ ਨਾ ਲੈ ਕੇ ਜਾਵੀਂ, ਮੈਨੂੰ ਡੂੰਘੇ ਨੀਲੇ ਸਮੁੰਦਰ ਵਿੱਚ ਛੱਡ ਦੇ, ਮੈਂ ਤੇਰੇ ਲਈ ਲਾਭਦਾਇਕ ਹੋਵਾਂਗੀ। ਜੋ ਤੂੰ ਕਹੇਂਗਾ, ਮੈਂ ਉਸੇ ਤਰ੍ਹਾਂ ਹੀ ਕਰਾਂਗੀ। ਜੋ ਤੂੰ ਮੰਗੇਗਾ, ਮੈਂ ਉਹੀ ਤੈਨੂੰ ਸਮਾਨ ਆ ਜਿਹੜਾ ਭੇਟਾ ਕਰਾਂਗੀ। ਬਜ਼ੁਰਗ ਆਦਮੀ ਸੋਚਣ ਲੱਗ ਪਿਆ ਅਤੇ ਫਿਰ ਬੋਲਿਆ, ਮੈਂ ਤੇਥੋਂ ਕੁਝ ਨਹੀਂ ਲੈਣਾ, ਜਾ, ਤੈਨੂੰ ਸਮੁੰਦਰ ਵਿੱਚ ਛੱਡ ਦਿੰਦਾ ਹਾਂ। ਉਸਨੇ ਸੁਨਹਿਰੀ ਮੱਛੀ ਨੂੰ ਸਮੁੰਦਰ ਵਿੱਚ ਛੱਡ ਦਿੱਤਾ ਅਤੇ ਘਰ ਆ ਗਿਆ ਤੇ ਉਸ ਦੀ ਬਜ਼ੁਰਗ ਘਰਵਾਲੀ ਨੇ ਪੁੱਛਿਆ ਕਿ ਅੱਜ ਕੀ ਲੈ ਕੇ ਆਏ ਹੋ? ਤੇ ਉਸਨੇ ਕਿਹਾ ਕਿ ਕੁਝ ਵੀ ਨਹੀਂ, ਇੱਕ ਸੁਨਹਿਰੀ ਮੱਛੀ ਜਾਲ ਵਿੱਚ ਫਸੀ ਸੀ ਤੇ ਮੈਂ ਉਸ ਨੂੰ ਵਾਪਸ ਸਮੁੰਦਰ ਵਿੱਚ ਸੁੱਟ ਦਿੱਤਾ, ਕਿਉਂਕਿ ਉਹ ਮਨੁੱਖੀ ਆਵਾਜ਼ ਵਿੱਚ ਬੋਲੀ ਸੀ ਕਿ ਮੈਨੂੰ ਡੂੰਘੇ ਸਮੁੰਦਰ ਵਿੱਚ ਜਾਣ ਦੇ, ਤੂੰ ਜੋ ਆਖੇਂਗਾ ਮੈਂ ਉਹੀ ਕਰਾਂਗੀ, ਤੂੰ ਜੋ ਮੰਗੇਗਾ ਮੈਂ ਉਹੀ ਦੇਵਾਂਗੀ। ਮੈਨੂੰ ਉਸ 'ਤੇ ਤਰਸ ਆ ਗਿਆ ਤੇ ਮੈਂ ਉਸ ਤੋਂ ਕੁਝ ਨਹੀਂ ਮੰਗਿਆ ਤੇ ਮੈਂ ਉਸ ਨੂੰ ਛੱਡ ਦਿੱਤਾ। ਇਹ ਸੁਣ ਕੇ ਬਜ਼ੁਰਗ ਮਾਤਾ ਉੱਚੀ ਉੱਚੀ ਬੋਲਣ ਲੱਗੀ, ਕਿੰਨਾ ਚੰਗਾ ਮੌਕਾ ਮਿਲਿਆ ਸੀ ਤੈਨੂੰ, ਤੂੰ ਆਪਣੀ ਕਿਸਮਤ ਬਦਲ ਸਕਦਾ ਸੀ, ਤੂੰ ਮੌਕਾ ਜਿਹੜਾ ਹੱਥੋਂ ਗੁਆ ਦਿੱਤਾ, ਤੈਨੂੰ ਉਸ ਕੋਲੋਂ ਕੁਝ ਮੰਗ ਲੈਣਾ ਚਾਹੀਦਾ ਸੀ। ਬੁੱਢੀ ਔਰਤ ਰਾਤ ਤੱਕ ਬੁੱਢੇ ਆਦਮੀ ਨੂੰ ਬੁਰਾ ਭਲਾ ਜਿਹੜਾ ਉਹ ਬੋਲਦੀ ਰਹੀ। ਫਿਰ ਉਹੀ ਕਹਿੰਦੀ ਕਿ ਹੋਰ ਕੁਝ ਨਹੀਂ ਮੰਗਣਾ ਸੀ ਤਾਂ ਤੂੰ ਰੋਟੀ ਹੀ ਮੰਗ ਲੈਂਦਾ, ਘਰ ਵਿੱਚ ਕੁਝ ਵੀ ਖਾਣ ਲਈ ਨਹੀਂ ਹੈਗਾ। ਨਿਰਾਸ਼ ਹੋ ਕੇ ਬਜ਼ੁਰਗ ਆਦਮੀ, ਬੁੱਢਾ ਆਦਮੀ ਯਾਨੀ ਕਿ ਸੁਨਹਿਰੀ ਮੱਛੀ ਕੋਲੋਂ ਰੋਟੀ ਮੰਗਣ ਲਈ ਚਲਾ ਗਿਆ ਤੇ ਉਸਨੇ ਸਮੁੰਦਰ ਕੰਢੇ ਪਹੁੰਚ ਕੇ ਸੁਨਹਿਰੀ ਮੱਛੀ ਨੂੰ ਆਵਾਜ਼ ਮਾਰੀ ਤਾਂ ਮੱਛੀ ਤੈਰਦੀ ਹੋਈ ਕੰਢੇ ਤੇ ਆ ਗਈ। ਤੇ ਮੱਛੀ ਨੇ ਬੁੱਢੇ ਆਦਮੀ ਨੂੰ ਪੁੱਛਿਆ ਕਿ ਦੱਸ, ਤੈਨੂੰ ਕੀ ਚਾਹੀਦਾ? ਬਜ਼ੁਰਗ ਆਦਮੀ ਨੇ ਕਹਾ ਕਿ ਘਰ ਵਿੱਚ ਰੋਟੀ ਖਾਣ ਲਈ ਨਹੀਂ ਹੈਗੀ। ਮੱਛੀ ਬਜ਼ੁਰਗ ਨੂੰ ਕਹਿਣ ਲੱਗੀ ਕਿ ਤੂੰ ਘਰ ਜਾ, ਤੈਨੂੰ ਰੋਟੀ ਟੁੱਕ ਪੂਰਾ ਮਿਲੇਗਾ। ਇਹ ਇੱਕ ਕਹਾਣੀ ਆ, ਬੜੀ ਦਿਲਚਸਪ ਕਹਾਣੀ ਆ ਤੇ ਇਸ ਕਹਾਣੀ ਨੂੰ ਪਿਆਰ ਨਾਲ ਸੁਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।